ਅੱਜ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ, ਸਾਡੇ ਦੇਸ਼ ਦੀ ਏਕਤਾ ਅਖੰਡਤਾ ਦੀ ਗਰੰਟੀ ਕਰਨ ਵਾਲੇ, ਸਾਨੂੰ ਇੱਕ ਐਡਾ ਬਹੁਤ ਸ਼ਕਤੀਸ਼ਾਲੀ, ਇੱਕ ਪ੍ਰੋਗਰੈਸਿਵ, ਇੱਕ ਡਾਇਨਾਮਿਕ ਜਿਹੜਾ ਕਨਸਟੀਟਿਊਸ਼ਨ ਦੇਣ ਵਾਲੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਮੰਗੇ ਅੰਬੇਦਕਰ ਜੀ, ਭਾਰਤ ਰਤਨ ਜੀ ਦੇ ਅ, ਜਯੰਤੀ ਦੇ ਸੰਬੰਧ ਦੇ ਵਿੱਚ ਇੱਕ ਸਾਡੇ ਅ, ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਸਾਰੀ ਸਟੇਟ ਦੇ ਵਿੱਚ ਕਰਵਾਏ ਗਏ, ਜਿਹਦਾ ਫਰੀਦਕੋਟ ਦੇ ਵਿੱਚ ਵੀ ਬਹੁਤ ਸੋਹਣਾ ਆਯੋਜਨ ਕੀਤਾ ਗਿਆ, ਜਿਹਦੇ ਲਈ ਮੈਂ ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸਾਹਿਬਾਨ, ਸਾਡੇ ਐਡਮਿਨਿਸਟ੍ਰੇਸ਼ਨ ਦਾ ਸਾਰਿਆਂ ਦਾ ਧੰਨਵਾਦੀ ਹਾਂ। ਔਰ ਇਸ ਦਿਨ ਅਸੀਂ ਅਹਿਦ ਕੀਤਾ ਕਿ ਜੋ ਜੋ ਅ, ਆਸ਼ੇ, ਜੋ ਜੋ ਨਿਸ਼ਾਨੇ ਡਾਕਟਰ ਬੀ ਆਰ ਅੰਬੇਦਕਰ ਨੇ ਸਾਡੇ ਦੇਸ਼ ਲਈ, ਸਾਡੇ ਦੇਸ਼ ਦੇ ਦੱਬੇ ਕੁਚਲੇ ਲੋਕਾਂ ਲਈ ਰੱਖੇ ਸਨ, ਉਹਨਾਂ ਤੇ ਅਸੀਂ ਕੰਮ ਕਰਾਂਗੇ। ਔਰ ਉਸੇ ਤੇ ਕੰਮ ਕਰਦਿਆਂ ਹੋਇਆਂ ਪੰਜਾਬ ਸਰਕਾਰ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਤਾਂ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਮਾਨ ਸਨਮਾਨ ਦਿੰਦਿਆਂ ਹੋਇਆਂ ਉਹਨਾਂ ਦੀ ਫੋਟੋਆਂ, ਅ, ਸ- ਅ, ਸ਼ਹੀਦ ਭਗਤ ਸਿੰਘ ਔਰ ਡਾਕਟਰ ਬੀ ਆਰ ਅੰਬੇਦਕਰ ਦੀ ਫੋਟੋਆਂ ਸਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਲਵਾਈਆਂ। ਔਰ ਦੂਜਾ, ਸਾਡੇ ਜਿਹੜੇ ਬੱਚੇ ਆ, ਜਿਹੜੇ ਦੱਬੇ ਕੁਚਲੇ ਪਰਿਵਾਰਾਂ ਦੇ ਬੱਚੇ ਆ, ਉਹਨਾਂ ਦੇ ਸਕਾਲਰਸ਼ਿਪ ਜਿਹੜੇ ਪਹਿਲੇ ਸਰਕਾਰਾਂ ਸਮੇਂ ਖਾ ਲਏ ਜਾਂਦੇ, ਡਕਾਰ ਲਏ ਜਾਂਦੇ ਸੀ, ਉਹ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ। ਔਰ ਬੱਚਿਆਂ ਦੀ ਭਲਾਈ ਲਈ ਕਿੱਤਾ ਮੁਖੀ ਕੋਰਸ ਕਰਾ ਰਹੇ ਹਾਂ ਤਾਂ ਕਿ ਬੱਚੇ ਸਾਡੇ ਅੱਗੇ ਪ- ਵੱਧ ਕੇ ਸਮਾਜ ਦੇ ਹਾਣੀ ਬਣਨ। ਸਾਡੀਆਂ ਬੱਚੀਆਂ ਜਿਹੜੀਆਂ, ਸਾਡੀਆਂ ਔਰਤਾਂ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਵੀ ਅਸੀਂ ਲੜਾਈ ਲੜ ਰਹੇ ਹਾਂ। ਅੱਜ ਇਹ ਸ- ਸੁਨੇਹਾ ਦਿੱਤਾ ਔਰ ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਤੁਸੀਂ ਸਕੂਲ ਤੇ ਕਾਲਜਾਂ ਦੇ ਵਿੱਚ ਵੀ ਸੰਵਿਧਾਨ ਪੜ੍ਹਾਉਣ ਦੀ ਗੱਲ ਕੀਤੀ ਸੀ।
ਬਾਬਾ ਹਾਂ, ਔਰ ਬੜੀ ਅ, ਸੰਵਿਧਾਨ ਜਿਹੜਾ ਡੇ ਹੈ, ਮੈਂ ਅ, ਇਹ ਗੱਲ ਕੀਤੀ ਵੀ ਅਸੀਂ ਸਾਡੇ ਜ਼ਿਲ੍ਹੇ ਦੇ ਵਿੱਚ ਔਰ ਸਟੇਟ ਦੇ ਵਿੱਚ ਮੈਂ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੂੰਗਾ, ਜਿਹੜਾ ਕਨਸਟੀਟਿਊਸ਼ਨ ਡੇ ਹੈ ਉਹ ਮਨਾਇਆ ਜਾਵੇ ਔਰ ਉਸ ਦਿਨ ਬੱਚਿਆਂ ਦੇ ਕੰਪੀਟੀਸ਼ਨ ਕਰਾਏ ਜਾਣ, ਬੱਚਿਆਂ ਦੀ ਡਿਬੇਟਸ ਕਰਾਈਆਂ ਜਾਣ, ਸੰਵਿਧਾਨ ਦੀ ਸਟੱਡੀ ਕਰਾਈ ਜਾਵੇ ਅ, ਤਾਂ ਕਿ ਸ- ਅ, ਸਾਡੇ ਜਿਹੜੇ ਵੱਧ ਨੌ- ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੰਵਿਧਾਨ ਦੇ ਵਿੱਚ ਦਿੱਤੇ ਹੋਏ ਹੱਕਾਂ ਪ੍ਰਤੀ, ਫਰਜ਼ਾਂ ਪ੍ਰਤੀ ਜਾਗਰੂਕ ਹੋ ਸੋਚ ਸਕਣ, ਬਾਬਾ ਸਾਹਿਬ ਦੀ ਜਿਹੜੀ ਅ, ਮਿਹਨਤ ਹੈ ਉਹ ਰੰਗ ਲਿਆ ਸਕੇ ਜੀ।